ਤੂਫਾਨ ਦੇਖੋ, ਤੂਫਾਨ।
ਜਿੰਨਾ ਵੀ ਬਿਹਤਰ ਹੋ ਸਕਦਾ। ਸਤਿ ਸ਼੍ਰੀ ਅਕਾਲ ਜੀ, ਮੈਂ ਇੰਦਰਜੀਤ ਸਿੰਘ ਸਿਆਲੂ, ਯੂਥ ਪ੍ਰਧਾਨ ਘਨੌਰ। ਅਤੇ
ਸਰ, ਜਿਹੜੇ ਡੈਥ ਹੋਈ ਹੈ, ਕੀ ਕਹਿਣਾ ਚਾਹੋਗੇ?
ਇਹ ਪਿਛਲੇ ਚੌਦਾਂ ਤਰੀਕ ਨੂੰ ਜਿਹੜੀ ਅਣਸੁਖਾਵੀਂ ਘਟਨਾ ਜੋਰਜੀਆ ਵਿੱਚ ਵਾਪਰੀ ਹੈ ਜੀ, ਉਹਦੇ ਵਿੱਚ ਬਾਪੂ ਸਾਹਿਬ ਸਿੰਘ ਜੀ ਦੀ ਬੇਟੀ ਅਮਰਿੰਦਰ ਕੌਰ ਜਿਹੜੇ ਘਟਨਾ ਵਿੱਚ ਦੁਰਗਸਤ ਹੋ ਗਏ ਅਤੇ ਉਹਨਾਂ ਦੀ ਮੌਤ ਹੋ ਗਈ ਸੀ ਅਤੇ ਅੱਜ ਉਹਨਾਂ ਦਾ ਸੰਸਕਾਰ ਹੈ ਅਤੇ ਉਹਨਾਂ ਦੇ ਪਰਿਵਾਰ ਨਾਲ ਅਸੀਂ ਸਹਾਨੁਭੂਤੀ ਸਾਂਝੀ ਕਰਨ ਆਏ ਹੈ ਤਾਂ ਜੋ ਅਤੇ ਐਮ ਐਲ ਏ ਸਾਹਿਬ ਅੱਜ ਦਿੱਲੀ ਹੋਣ ਕਾਰਨ ਉਹ ਨਹੀਂ ਆ ਸਕੇ, ਤਾਂ ਉਹਦੇ ਇਹਨਾਂ ਨਾਲ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਆਏ ਪਹੁੰਚੇ ਹੋਏ ਜੀ।
ਸਰ, ਪਰਿਵਾਰ ਦੇ ਹਾਲਾਤ ਦੇਖੇ ਸੀ, ਕਾਫੀ ਦੇਖੇ, ਕਾਫੀ ਹਾਲਾਤ ਡਾਊਨ ਹੈ।
ਹਾਂ, ਪਰਿਵਾਰ ਦੇ ਹਾਲਾਤ, ਹਾਂਜੀ ਹਾਂਜੀ,
ਸਰਕਾਰ ਕੀ ਇਹਨਾਂ ਦੀ ਮਦਦ ਕਰੇ?
ਪਰਿਵਾਰ ਦੇ ਹਾਲਾਤ ਦੇਖੇ ਹੀ ਹੈ ਜੀ। ਬਾਪੂ ਜੀ ਚੱਲਣ ਤੋਂ ਵੀ ਲਾਚਾਰ ਹੈ ਅਤੇ ਅੱਖਾਂ ਤੋਂ ਵੀ ਇਹਨਾਂ ਨੂੰ ਬਹੁਤ ਘੱਟ ਹੀ ਦਿਖਦਾ। ਇੱਕ ਜੋ ਵੀ ਇਹਨਾਂ ਨੇ ਪੂੰਜੀ ਇਹਨਾਂ ਕੋਲ ਸੀਗੀ, ਉਹਨਾਂ ਨੇ ਲਾ ਕੇ ਉਹ ਆਪਣੇ ਬੇਟਾ ਬੇਟੀ ਨੂੰ ਬਾਹਰ ਭੇਜਿਆ ਸੀ ਅਤੇ ਉਹ ਉਹਨਾਂ ਦੀ ਬੇਟੀ ਦੀ ਡੈਥ ਹੀ ਹੋ ਚੁੱਕੀ ਹੈ। ਸਰਕਾਰ ਵੱਲੋਂ ਜੋ ਬਣਦੇ ਯਤਨ ਹੈ ਉਹ ਕੀਤੇ ਜਾਣਗੇ ਜੀ। ਜੋ ਵੀ ਮਾਲੀ ਸਹਾਇਤਾ, ਜਿਸ ਤਰ੍ਹਾਂ ਦੀ ਸਹਾਇਤਾ ਦੀ ਇਹਨਾਂ ਨੂੰ ਲੋੜ ਹੈ, ਉਹ ਜ਼ਰੂਰ ਕਰਾਂਗੇ ਜੀ। ਅਤੇ ਸਰਕਾਰ ਵੱਲੋਂ ਵੀ ਅਤੇ ਆਪਣੇ ਪਰਸਨਲੀ ਤੌਰ 'ਤੇ ਐਮ ਐਲ ਏ ਸਾਹਿਬ ਵੱਲੋਂ ਅਤੇ ਸਾਡੀ ਸਾਰੀ ਟੀਮ ਵੱਲੋਂ, ਸਰਪੰਚ ਸਾਹਿਬ ਖੜ੍ਹੇ ਹੈ ਜੀ, ਜੋ ਵੀ ਇਹਨਾਂ ਨੂੰ ਲੋੜ ਹੋਈ, ਜਿਸ ਤਰ੍ਹਾਂ ਦੀ ਵੀ ਇਹਨਾਂ ਦੀ ਸਹੂਲਤ ਦੀ ਲੋੜ ਹੋਏਗੀ, ਅਸੀਂ ਇਹਨਾਂ ਦੀ ਹਰ ਤਰ੍ਹਾਂ ਦੀ ਹੈਲਪ ਇਹਨਾਂ ਦੀ ਕਰਾਂਗੇ ਜੀ।
ਸਰ, ਇਹਨਾਂ ਦਾ ਮਕਾਨ ਦੇਖਿਆ ਹੁਣ ਕਾਫੀ ਚੋਣ ਵਾਲਾ, ਗਿਰਨ ਨੂੰ ਹੈ, ਕਿਤਨੀ ਮਦਦ ਕਰਨ?
ਹਾਂਜੀ ਹਾਂਜੀ। ਅਤੇ ਜੋ ਮਕਾਨ ਵਾਲਾ ਕੰਮ ਹੈ ਜੀ, ਉਹ ਤਾਂ ਹੁਣ ਕੁਛ ਦਿਨਾਂ ਤੋਂ ਇਹ ਭੋਗ ਦਾ ਕੰਮ ਨਿਬੜ ਜਾਂਦਾ ਜੀ, ਉਹ ਤੋਂ ਬਾਅਦ ਅਸੀਂ ਜੋ ਵੀ ਲੋੜ ਹੋਊਗੀ ਇਹਨਾਂ ਨੂੰ ਮਕਾਨ ਬਾਰੇ ਵੀ ਸੋਚਾਂਗੇ। ਅਤੇ ਇਕੱਲੇ ਮਕਾਨ ਨਹੀਂ ਜੀ, ਹੁਣ ਇਹਨਾਂ ਨੇ ਜ਼ਿੰਦਗੀ ਬਸਰ ਵੀ ਕਰਨੀ ਹੈ ਆਪਣੀ, ਉਹ ਵੀ ਸਾਰਾ ਦੇਖਣਾ ਪੈਣਾ। ਜੋ ਵੀ ਪੈਨਸ਼ਨ ਵਗੈਰਾ ਇਹਨਾਂ ਦੀ ਲੱਗੀ ਹੈ, ਨਹੀਂ ਲੱਗੀ, ਉਹ ਸਾਰੀਆਂ ਚੀਜ਼ਾਂ ਦੇਖ ਕੇ ਜੋ ਬਣਦੀ ਲੋੜ ਹੋਈ ਸਾਰੇ ਯਤਨ ਕਰਾਂਗੇ ਜੀ, ਸਰਕਾਰ ਵੱਲੋਂ ਵੀ ਅਤੇ ਪਰਸਨਲ ਤੌਰ ਤੋਂ ਵੀ। ਸਤਿ ਸ਼੍ਰੀ ਅਕਾਲ ਜੀ।
ਸਰ, ਆਪਣਾ ਨਾਮ ਦੱਸੋ ਜੀ।
ਜਸਵਿੰਦਰ ਸਿੰਘ, ਸਰਪੰਚ ਪਿੰਡ ਮਹਿਮਾ ਜੀ।
ਸਰ, ਜਿਹੜੀ ਡੈਥ ਹੋਈ ਸੀਗੀ, ਉਹਨਾਂ ਦਾ ਘਰ ਦਾ ਬੁਰਾ ਹਾਲ ਹੈ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰਪੰਚ ਦੇ ਉੱਤੇ?
ਹਾਂਜੀ, ਦੇਖੋ, ਅਸੀਂ ਸਰਕਾਰ ਤੋਂ ਇਹਦੇ ਪਰਿਵਾਰ ਲਈ ਆਰਥਿਕ ਮਦਦ ਦੀ ਉਮੀ ਬੇਨਤੀ ਕਰਦੇ ਹਾਂ ਜੀ, ਅਪੀਲ ਵੀ ਕਰਦੇ ਹਾਂ। ਦੇਖੋ, ਤੁਸੀਂ ਘਰ ਦੇ ਹਾਲਾਤ ਦੇਖ ਚੁੱਕੇ ਆ, ਬਿਲਕੁਲ ਡਿੱਗਿਆ ਪਿਆ ਜੀ, ਬਾਲੇ ਤੇ ਛੱਤਾਂ ਡਿੱਗਣ ਵਾਲੀ ਹੋਈ ਪਈਆਂ, ਬਰਸਾਤ ਦੇ ਵਿੱਚ ਚੋਂਦਾ ਜੀ ਇਹ। ਹੁਣ ਦੇਖੋ, ਇਹਨਾਂ ਦੇ ਫਾਦਰ ਸਾਹਿਬ ਵਿਚਾਰੇ ਬਿਲਕੁਲ ਲਾਚਾਰ ਨੇ। ਘਰ ਦੀ ਜਿਹੜੀ ਕੋਈ ਕਿੱਲਾ ਜ਼ਮੀਨ ਸੀ, ਉਹ ਵੇਚ ਕੇ ਇਹਨਾਂ ਨੇ ਆਪਣੇ ਬੱਚੇ ਬਾਹਰ ਭੇਜੇ ਸੀ, ਚਲੋ ਵੀ ਘਰ ਦਾ ਕੋਈ ਆਰਥਿਕ ਮਤਲਬ ਵਧੀਆ ਕੋਈ ਰੁਜ਼ਗਾਰ ਹੋ ਸਕੇ, ਗੁਜ਼ਾਰਾ ਹੋ ਸਕੇ। ਇਹ ਹੁਣ ਉੱਥੇ ਬੇਟੀ ਦੀ ਜਿਹੜੀ ਡੈਥ ਹੋਈ ਹੈ, ਉਹਨਾਂ ਦੇ ਪਰਿਵਾਰ ਨੂੰ ਬਿਲਕੁਲ ਹੀ ਤੋੜ ਕੇ ਰੱਖ ਦਿੱਤਾ ਇਹਨਾਂ ਨੇ। ਹੁਣ ਅੱਗੇ ਕੋਈ ਇਹਨਾਂ ਕੋਲ ਕੋਈ ਪਰਿਵਾਰ ਪਰਿਵਾਰ ਦੇ ਰੁਜ਼ਗਾਰ ਵਾਸਤੇ ਕੋਈ ਸਹਾਰਾ ਨਹੀਂ ਹੈਗਾ ਪਰਿਵਾਰ ਵਾਸਤੇ।
ਆਮਦਨ ਦਾ ਸਾਧਨ ਨਹੀਂ। ਕਿੰਨਾ ਟਾਈਮ ਹੋ ਗਿਆ ਸੀ ਬੇਟੀ ਨੂੰ ਗਏ ਨੂੰ ਉੱਥੇ?
ਬੇਟੀ ਨੂੰ ਅੱਠ ਨੌ ਸਾਲ ਹੋ ਗਏ ਜੀ ਗਈ ਨੂੰ।
ਹੁਣ ਕੀ ਸਰਕਾਰ ਤੋਂ ਕੀ ਮੰਗ ਰੱਖਦੇ ਹੋ ਤੁਸੀਂ?
ਸਰਕਾਰ ਤੋਂ ਮੰਗ ਕਰਦੇ ਆ ਜੀ ਵੀ ਇਹਨਾਂ ਦੇ ਇੱਕ ਤਾਂ ਪਰਿਵਾਰ ਦੀ ਬਾਂਹ ਫੜੀ ਜਾਵੇ ਜੀ, ਆਰਥਿਕ ਮਦਦ ਕੀਤੀ ਜਾਵੇ ਅਤੇ ਮਕਾਨ ਦਾ ਜੋ ਵੀ ਹੈ ਇਹਨਾਂ ਦਾ ਵਧੀਆ ਕੋਈ ਬਣਾ ਕੇ ਦਿੱਤਾ ਜਾਵੇ ਰਹਿਣ ਨੂੰ, ਕਿਉਂਕਿ ਡਿੱਗਣ ਵਾਲਾ ਹੀ ਪਿਆ ਜੀ ਬਿਲਕੁਲ, ਬਰਸਾਤ ਦੇ ਵਿੱਚ ਸਾਰੀ ਛੱਤਾਂ ਚੋਂਦੀਆਂ ਨੇ।
ਸਰ, ਅੱਛਾ, ਇਹਨੇ ਜੇ ਉੱਥੋਂ ਬੋਡੀ ਵਗੈਰਾ ਲੈ ਕੇ ਆਏ, ਕੌਣ ਲੈ ਕੇ ਆਇਆ ਸੀ? ਉੱਥੇ ਕਿ- ਕਿਸੇ ਸੰਸਥਾ ਨੇ ਮਦਦ ਕਰੀ ਹੈ, ਸਰਕਾਰ ਨੇ ਮਦਦ ਕਰੀ ਹੈ?
ਇਹ ਸਰਬੱਤ ਦੇ ਭਲਾ ਦੀ ਟਰਸਟ ਹੈ ਜੀ, ਉਹਦੇ ਵਿੱਚ ਡਾਕਟਰ ਓਬਰਾਏ ਜੀ, ਉਹਨਾਂ ਦਾ ਬਹੁਤ ਸਾਡੇ ਬੋਡੀ ਲਿਆਉਣ 'ਚ ਬਹੁਤ ਬੜਾ ਹੱਥ ਹੈ। ਉਹਨਾਂ ਦੇ ਮੰਗਵਾਈਆਂ ਅਤੇ ਬੋਡੀ ਬਹੁਤ ਸਾਡਾ, ਅਸੀਂ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਉਹਨਾਂ ਦਾ, ਕਿਉਂਕਿ ਉਹਨਾਂ ਨੇ ਸਾਡੀ ਸਾਰੀ ਮਦਦ ਉਹਨਾਂ ਨੇ ਕੀਤੀ ਹੈ ਜੀ।
ਹਾਂਜੀ ਹਾਂ।
ਇੱਥੋਂ ਬੋਡੀ ਦੀ ਲਿਆ ਇੱਥੋਂ ਐਂਬੂਲੈਂਸ ਵਗੈਰਾ ਵੀ ਉਹਨਾਂ ਨੇ ਸਾਨੂੰ ਮੁਹੱਈਆ ਕਰਵਾਈ ਹੈ। ਸਰਕਾਰ ਉਹਨਾਂ ਇਸ ਤੋਂ ਬਹੁਤ ਧੰਨਵਾਦ ਹੈ ਸਾਡਾ ਉਹਨਾਂ ਦਾ।
ਹਾਂਜੀ ਹਾਂ, ਪਿੰਡ
ਤੁਸੀਂ ਉਹਨਾਂ ਬਾਰੇ ਕੋਈ ਗੱਲ, ਪੈਨਸ਼ਨ ਬਾਰੇ ਗੱਲ ਕਰੀਏ ਉਹਨਾਂ ਨਾਲ?
ਗੱਲ ਕਰਾਂਗੇ ਜੀ ਸਰ, ਉਹਨਾਂ ਨੇ ਵਾਸਤੇ ਸਾਨੂੰ ਭਰੋਸਾ ਦਿੱਤਾ ਜੀ ਵੀ ਸਰਕਾਰ ਵੀ ਇਹਦੀ ਪਰਿਵਾਰ ਦੀ ਅਸੀਂ ਬਹੁਤ ਮਦ- ਮਦਦ ਕਰਾਂਗੇ, ਆਰਥਿਕ ਮਦਦ ਕਰਾਂਗੇ।
ਤੇ ਪੈਨਸ਼ਨ ਵਗੈਰਾ
ਹਾਂਜੀ,
ਸਰਕਾਰ ਤੋਂ ਕਿ- ਘਰ ਵਾਸਤੇ ਸਰਕਾਰ ਤੋਂ ਮੰਗ ਰੱਖ- ਕਰੀ ਕਰੀਏ ਤੁਸੀਂ ਕਰੋਗੇ?
ਮੰਗ ਕਰਾਂਗੇ ਜੀ ਪਰਿਵਾਰ ਵਾਸਤੇ ਸਰਕਾਰ ਤੋਂ ਵੀ ਵੀ ਸਾਡਾ ਦੀ ਜੋ ਮਦਦ ਕੀਤੀ ਜਾਵੇ, ਘਰ ਪਰਿਵਾਰ ਦੇ ਆਪਣਾ ਘਰ ਵਾਸਤੇ ਵੀ ਘਰ ਬਣਾ ਕੇ ਦਿੱਤਾ ਜਾਵੇ, ਬਿਲਕੁਲ ਢਹਿ ਢੇਰੀ ਹੋਇਆ ਪਿਆ ਜੀ। ਅਤੇ
ਜਾਂ ਪੈਨਸ਼ਨ ਵੀ ਲਾਵੇ।
ਕਿ ਦੇਖੋ, ਇੰਨਾ ਵੱਡਾ ਹਾਦਸਾ ਹੋਇਆ, ਕੋਈ ਸਰਕਾਰੀ ਮੁਲਾਜ਼ਮ, ਕੋਈ ਪ- ਪ੍ਰਸ਼ਾਸਨ ਬੰਦਾ ਕੋਈ ਆਇਆ ਨਹੀਂ ਉੱਥੇ ਪਤਾ ਕਰਨ ਵਾਸਤੇ?
ਹਾਂਜੀ, ਪੈਨਸ਼ਨ ਹੋਈ ਨਹੀਂ, ਹਾਲੇ ਤੱਕ ਤਾਂ ਕੋਈ ਨਹੀਂ ਆਇਆ ਜੀ। ਬਾਕੀ ਐਮ ਐਲ ਏ ਸਾਹਿਬ ਨਾਲ ਗੱਲ ਹੋਈ ਸੀ ਮੇਰੀ, ਉਹ ਆਪਣਾ ਦਿੱਲੀ ਗਏ ਹੋਏ ਨੇ, ਉਹਨਾਂ ਦੇ ਆਉਣਗੇ, ਕਹਿੰਦੇ ਅਸੀਂ ਆ ਕੇ ਜ਼ਰੂਰ ਜਾਵਾਂਗੇ।
ਹਾਂ, ਭੋਗ 'ਤੇ ਜ਼ਰੂਰ ਪਹੁੰਚੇਂਗੇ ਜੀ।
ਕਦੋਂ ਭੋਗ ਰੱਖਿਆ ਹੋਇਆ ਇਹਨਾਂ ਦਾ?
ਭੋਗ ਦੀ ਤਰੀਕ ਕੋਈ ਰੱਖੀ ਹੈ? ਪਰ ਹਾਲੇ ਕੋਈ ਨਹੀਂ ਰੱਖੀ ਹੈ ਜੀ, ਦੱਸ ਦਾਂਗੇ ਜੇ ਉੱਪਰੋਂ ਹੋਏਗਾ ਜੀ ਉਹ।
ਤਰੀਕ ਨਹੀਂ ਹੈ। ਸਰ, ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ।
ਸਰ, ਜਿਹੜੇ ਡੈਥ ਹੋਈ ਹੈ, ਕਿੱਦਾਂ ਹੋਈ ਹੈ, ਕੀ ਨਾਂ ਇਹਦਾ ਕਿ ਕਿ-
ਇਹ ਮੇਰੇ ਚਾਚਾ ਜੀ ਦੀ ਲੜਕੀ ਹੈ ਜੀ, ਇਹਨਾਂ ਦਾ ਨਾਮ ਅਮਰਿੰਦਰ ਕੌਰ ਸੀਗਾ ਜੀ ਅਤੇ ਜੋਰਜੀਆ 'ਚ ਗਏ ਹੋਏ ਕੰਮ ਦੇ ਤਾਂ ਉੱਤੇ ਕੰਮ ਦੇ ਤੌਰ 'ਤੇ ਜੀ, ਰੈਸਟੋਰੈਂਟ 'ਚ ਕੰਮ ਕਰਦੇ ਸੀਗੇ ਜੀ ਉੱਥੇ। ਅਤੇ ਸਾਨੂੰ ਤਾਂ ਪਤਾ ਹੀ ਲੱਗਿਆ, ਕਹਿੰਦੇ ਵੀ ਉੱਥੇ ਇਹਨਾਂ ਨੂੰ ਰਾਤ ਨੂੰ ਕੋਈ ਤੂਫਾਨ ਵਗੈਰਾ ਆਇਆ ਜੀ, ਇਹਨਾਂ ਸਾਰੀਆਂ ਖਿੜਕੀਆਂ ਬੰਦ ਕਰਕੇ ਲਾਈਟ ਜਾਣ ਹੋਣ ਕਰਕੇ ਜਨਰੇਟਰ ਲਾ ਲਿਆ ਅਤੇ ਕਹਿੰਦੇ ਵੀ ਰਾਤ ਨੂੰ ਸ਼ਾਇਦ ਜਨਰੇਟਰ ਦੇ ਧੂੰਏਂ ਕਰਕੇ ਹੋ ਗਿਆ, ਆਕਸੀਜਨ ਦੀ ਕਮੀ ਕਰਕੇ ਵੀ ਰਾਤ ਨੂੰ ਜਿੰਨੇ ਬੰਦੇ ਸੀਗੇ, ਬਾਰਾਂ ਬੰਦੇ ਦੱਸਦੇ ਜੀ, ਬਾਰਾਂ ਦੇ ਬਾਰਾਂ ਸੁੱਤੇ ਹੀ ਰਹਿ ਗਏ ਜੀ। ਅਤੇ ਸਵੇ ਇਹ ਤਕਰੀਬਨ ਚੌਦਾਂ ਤਰੀਕ ਦੀ ਹੈ ਜੀ, ਚੌਦਾਂ ਦਸੰਬਰ।
ਸਰ, ਇਹ ਕਦੋਂ ਦੀ ਗ- ਘਟਨਾ ਹੈਗੀ? ਤੁਹਾਨੂੰ ਕਿੱਦਾਂ ਪਤਾ ਲੱਗਿਆ?
ਸਾਨੂੰ ਫੋਨ 'ਤੇ ਹੀ ਪਤਾ ਲੱਗਿਆ ਜੀ, ਉੱਥੋਂ ਮੈਸੇਜ ਆਇਆ ਫੋਨ 'ਤੇ ਵੀ ਇੱਦਾਂ ਕਰਕੇ ਗੱਲ ਹੋ ਗਈ।
ਵਿਆਹ ਵਿਆਹ ਕਿੱਦਾਂ, ਕਿੰਨੇ ਬੱਚੇ ਆ ਛੋਟੇ ਅੱਛਾ ਜੀ।
ਨਹੀਂ, ਵਿਆਹੇ ਵੀ ਨਹੀਂ ਸੀਗੇ ਜੀ, ਕੁਆਰੇ ਸੀਗੇ ਜੀ ਅਜੇ। ਹਾਂਜੀ, ਇਹ ਬੱਤੀ ਕੁ ਸਾਲ ਉਮਰ ਸੀਗੀ ਜੀ ਇਹਨਾਂ ਦੀ।
ਕਿੰਨੀ ਕੁ ਉਮਰ ਸੀਗੀ ਇਹਨਾਂ ਦੀ? ਤੁਸੀਂ ਸਰਕਾਰ ਤੋਂ ਕੀ ਮੰਗ ਰੱਖਦੇ ਹੋ ਇਹਨਾਂ ਦਾ?
ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਪਰਿਵਾਰ ਦੀ ਹੈਲਪ ਕੀਤੀ ਜਾਵੇ, ਜਿੱਥੇ ਉਹਨਾਂ ਨੇ ਇੰਨਾ ਕੀਤਾ ਵੀ ਸਾਡੇ ਚਲੋ ਇਹ ਹੈ ਵੀ ਬੋਡੀਆਂ ਬਾਹਰੋਂ ਇੱਥੇ ਪਹੁੰਚਾ ਤੀਆਂ ਜੀ, ਅਤੇ ਉਹਨਾਂ ਦਾ ਬਹੁਤ ਧੰਨਵਾਦ ਹੈ ਜੀ ਸਰਕਾਰਾਂ ਦਾ। ਅਤੇ ਅੱਗੇ ਵੀ ਪਰਿਵਾਰ ਵੀ ਗਰੀਬ ਹੈ ਜੀ, ਆਪਣੀ ਜ਼ਮੀਨ ਵੇਚ ਕੇ ਉਹਨਾਂ ਦੇ ਬੱਚਿਆਂ ਨੂੰ ਬਾਹਰ ਭੇਜਿਆ ਸੀਗਾ, ਅਤੇ ਪਰਿਵਾਰ ਦੀ ਵੀ ਹੈਲਪ ਕੀਤੀ ਜਾਵੇ।
ਮੇਰਾ ਬਿਕਰਮਜੀਤ ਸਿੰਘ ਹੈ ਜੀ।
ਸਰ, ਕੀ ਕਹਿਣਾ ਚਾਹੁੰਦੇ ਹੋ ਅੱਜ?
ਕਹਿਣਾ ਚਾਹੁੰਦੇ ਸਰਕਾਰ ਨੂੰ ਇਹ ਪਰਿਵਾਰ ਦੀ ਮਦਦ ਕਰਨੀ ਚਾਹੀਦੀ ਹੈ, ਗਰੀਬ ਪਰਿਵਾਰ ਹੈ ਇਹ, ਘਰ ਦੇ ਹਾਲਾਤ ਹੈ ਜਿਹੜੇ ਮਾੜੇ ਹੈ। ਸਰਕਾਰ ਨੂੰ ਬੇਨਤੀ ਕਰਾਂਗੇ ਵੀ ਇਹਨਾਂ ਦੀ ਵੱਧ ਤੋਂ ਵੱਧ ਜਿਹੜੀ ਵੀ ਕੋਈ ਮਾਲੀ ਮਦਦ ਆ ਉਹ ਕੀਤੀ ਜਾਵੇ, ਤਾਂ ਜੋ ਜਿਹੜੀ ਇਹਨਾਂ ਦੀ ਜਿਹੜੀ ਕੋਈ ਵੀ ਮਦਦ ਜਿਹੜੀ ਹੋ ਸਕੇ ਵੱਧ ਤੋਂ ਵੱਧ।
ਫੈਮਿਲੀ ਕੌਣ ਕੌਣ ਹੈ ਇਹਨਾਂ ਦੀ?
ਫੈਮਿਲੀ 'ਚ ਬ੍ਰਦਰ ਹੈ, ਬ੍ਰਦਰ ਇਹਨਾਂ ਦਾ ਨਾਲ ਹੀ ਰਹਿੰਦਾ ਸੀ। ਉਹ ਪਹਿਲਾਂ ਮਹੀਨਾ ਕੁ ਪਹਿਲਾਂ, ਪਤਾ ਨਹੀਂ ਚਾਰ ਪੰਜ ਮਹੀਨੇ ਪਹਿਲਾਂ ਅੱਗੇ ਗਿਆ ਕਿਤੇ ਹੋਰ, ਕੋਰੀਆ ਚਲਾ ਗਿਆ।
ਕੋਰੀਆ ਚਲੇ ਗਏ।
ਨਹੀਂ, ਇੱਥੇ ਬਜ਼ੁਰਗ ਹੋਣਗੇ ਦੇ ਮਾਤਾ ਪਿਤਾ ਕੋਈ ਹੋਣ?
ਇਹਨਾਂ ਦੇ ਮਾਤਾ ਪਿਤਾ ਮਾ ਪਿਤਾ ਬਜ਼ੁਰਗ ਆ, ਅੱਖਾਂ ਤੋਂ ਉਹਨਾਂ ਨੂੰ ਘੱਟ ਦਿਖਦਾ, ਉਹਨਾਂ ਦੀ ਵੀ ਹੈਲਪ ਹੋਣੀ ਚਾਹੀਦੀ ਹੈ। ਦੋਨੇ ਬਜ਼ੁਰਗ ਆ। ਘਰ ਦੀ ਹਾਲਤ ਦੇਖ ਲਓ ਤੁਸੀਂ, ਘਰ ਦੀ ਬਹੁਤ ਮਾੜੇ ਹਾਲਾਤ ਹੈ। ਜਿਹੜਾ ਜ਼ਮੀਨ ਵਗੈਰਾ ਇਹਨਾਂ ਕੋਲ ਹੈ ਸੀ, ਉਹ ਵੇਚ ਕੇ ਇਹਨਾਂ ਨੇ ਬੱਚੇ ਬਾਹਰ ਭੇਜੇ ਸੀ।
ਹੁਣ ਤੁਸੀਂ ਕੀ ਕਹਿੰਦੇ ਸਰਕਾਰ ਨੂੰ?
ਸਰਕਾਰ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਹਨਾਂ ਦੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਜਿਸ ਤਰ੍ਹਾਂ ਇਹਨਾਂ ਬਾਡੀਆਂ ਲਿਆਉਣ 'ਚ ਹੋਰ ਸਰਕਾਰ ਨੇ ਹੈਲਪ ਕਰੀ ਹੈ, ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ ਮਾਲੀ।